ਡੋਮਿਨਿਕ ਲੀਬਲੈਂਕ ਸਾਹਿਬ, ਜੋ ਕਿ ਟ੍ਰੇਡ ਦੇਖਦੇ ਨੇ ਕੈਨੇਡਾ ਔਰ ਯੂਐਸ ਦਾ ਮੇਨਲੀ, ਉਹਨਾਂ ਨੇ ਹੁਣ ਇਹ ਕਿਹਾ ਕਿ ਇਹ ਅ, ਕਾਫੀ ਤੰਗ ਨੇ ਵੈਸੇ ਤਾਂ ਇਹ ਜਿਹੜੇ ਅ, ਚੱਲਦੀ ਪਈ ਹੈ ਟ੍ਰੇਡ ਵਾਰ, ਟੈਰਿਫ ਵਾਰ, ਹਰ ਚੀਜ਼ ਤੋਂ, ਪਰ ਇਹ ਵੀ ਨਾਲ ਕਿਹਾ ਕਿ ਇਹ ਰਿਜ਼ੋਲਵੇਬਲ ਹੈ ਜੀ, ਇਹ ਇਹਨੂੰ ਸੋਲਵ ਕੀਤਾ ਜਾ ਸਕਦਾ ਹੈ ਔਰ ਇਹ ਕਦੋਂ ਹੋਏਗਾ ਇਹ ਤਾਂ ਨਹੀਂ ਪਤਾ, ਪਰ ਇਹਨੂੰ ਕਰਨਾ ਚਾਹੀਦਾ ਹੈ ਸੋ that ਕਿ ਖੁੱਲ ਕੇ ਜਿਹੜਾ ਕੰਮ ਕੰਮ ਜਿਹੜਾ ਹੈ ਸ਼ੁ- ਸ਼ੁਰੂ ਹੋਵੇ ਜੀ।
ਸੋ ਇਹ ਟ੍ਰੇਡ ਵਾਰ ਦਾ ਜਿਹੜਾ ਸਾਰਾ ਝੰਜਟ ਹੈ, ਇਹਨੂੰ ਇਹਨੂੰ ਨਿਪਟਾਉਣ ਵਾਸਤੇ ਡਿਊਟੀ ਲਾਈ ਗਈ ਹੈ ਕਾਰਨੀ ਸਾਹਿਬ ਵੱਲੋਂ ਡੋਮਿਨਿਕ ਲੈਬਲਾਂਕ। ਉਹਨਾਂ ਨੂੰ ਇਸ ਇੰਟਰਨੈਸ਼ਨਲ ਜਿਹੜਾ ਟ੍ਰੇਡ ਹੈਗਾ, ਉਹਦਾ ਉਹਨਾਂ ਨੂੰ ਇੰਚਾਰਜ ਬਣਾਇਆ ਗਿਆ।
ਹੂੰ
ਉਹ ਜਦੋਂ ਵੀ ਕਿਤੇ ਕੋਈ ਮਾੜੀ ਮੋਟੀ ਗੱਲ ਸ਼ੁਰੂ ਹੁੰਦੀ ਆ, ਉੱਥੇ ਫਿਰ ਉਹ ਆਪ ਜਾਂਦੇ। ਉਹਨਾਂ ਦਾ ਗੇੜਾ ਜਿਹੜਾ ਵਾਸ਼ਿੰਗਟਨ ਦਾ ਬਸ ਅਪ ਡਾਊਨ ਚੱਲਦਾ ਹੀ ਰਹਿੰਦਾ, ਕਿਉਂਕਿ ਜਦੋਂ ਬੈਠਦੇ ਆ ਉਹ, ਉਦੋਂ ਕੋਈ ਨਾ ਕੋਈ ਨਵੀਂ ਤੋਂ ਨਵੀਂ ਗੱਲ ਜਿਹੜੀ ਆ ਟਰੁੱਥ ਸੋਸ਼ਲ ਦੇ ਉੱਤੇ ਪੈਦਾ ਹੋ ਜਾਂਦੀ ਆ।
ਹੂੰ ਹਾਂ
ਸੋ ਉਹਨਾਂ ਨੇ ਹੁਣ ਜਿਹੜੀ ਅਹ, ਇੱਕ ਸਾਡੀ ਸੈਨੇਟ ਦੀ ਕਮੇਟੀ ਹੈਗੀ ਫੋਰਨ ਅਫੇਅਰਸ ਦੀ ਤੇ ਇੰਟਰਨੈਸ਼ਨਲ ਟ੍ਰੇਡ ਦੀ ਕਮੇਟੀ, ਉੱਥੇ ਡੋਮਿਨਿਕ ਲੈਬਲਾਂਗ ਨੇ ਕੁਛ ਉਹਨਾਂ ਨੂੰ ਜਾਣਕਾਰੀ ਦੇਣ ਵਾਸਤੇ ਉਹਨਾਂ ਨੂੰ ਸੱਦਿਆ ਸੀ।
ਜੀ
ਉਹਨਾਂ ਲੈਬਲਾਂਗ ਨੂੰ ਉਹਨਾਂ ਨੇ ਉਹਨਾਂ ਨੇ ਇਹ ਵੀ ਕਿਹਾ ਹੈਗਾ, ਕਸਮਾਂ ਦੀ ਹੁਣ ਸਾਡੇ ਕੋਲ ਤਿਆਰੀ ਹੋ ਰਹੀ ਹੈ, ਜੁਲਾਈ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਇਹਦਾ ਰਿਵਿਊ ਕਰਨਾ ਹੈ।
ਹੂੰ
ਉਹਦੇ ਸਾਨੂੰ ਐ ਲੱਗਦਾ ਹੈਗਾ ਵੀ ਸਾਨੂੰ ਬਹੁਤ ਉੱਥੇ ਪੂਰੇ ਧਿਆਨ ਨਾਲ, ਸਾਨੂੰ ਵੀ, ਸਾਡੇ ਦੇਸ਼ ਨੂੰ ਵੀ ਤੇ ਮੈਕਸੀਕੋ ਨੂੰ ਵੀ ਧਿਆਨ ਰੱਖਣਾ ਪੈਣਾ, ਕਿਉਂਕਿ ਹੋ ਸਕਦਾ ਕਸਮਾਂ ਦੀ ਅੱਗੇ ਜਿਵੇਂ ਥੋੜੀ ਬਹੁਤੀ ਤੁਹਾਨੂੰ ਭ- ਭੰਨ ਤੋੜ ਕੀਤੀ ਸੀ ਪਹਿਲੀ ਟਰਮ ਦੇ ਵਿੱਚ, ਹੋ ਸਕਦਾ ਵੀ ਇੱਥੇ ਫੇਰ ਕੋਈ ਇਸ ਤਰ੍ਹਾਂ ਹੋ ਜਾਏ।
ਜੀ ਹੂੰ ਕੋਸ਼ਿਸ਼ ਹੋਵੇ।
ਸੋ ਉਹਨਾਂ ਨੇ ਕਿਹਾ ਵੀ ਕੈਨੇਡਾ ਜਿਹੜਾ ਉਹ ਪਹਿਲਾਂ ਜਿਹੜੇ ਟੈਰਿਫ ਲੱਗੇ ਹੋਏ ਆ ਸਾਡੇ ਤੇ।